ਬਾਠ ਦੀ ਪਤਨੀ ਦਾ ਗੁੱਸਾ ਪਹੁੰਚਿਆ ਸੱਤਵੇਂ ਆਸਮਾਨ ਤੇ, ਗੁੱਸੇ 'ਚ ਹੋ ਗਈ ਲਾਲ। ਸਿੱਧਾ ਕਹਿ ਦਿੱਤਾ ਕਿ ਇਹ ਪੁਲਿਸ ਵਾਲੇ ਨਹੀਂ ਬਲਕਿ ਖਾਕੀ ਦੇ ਵਿੱਚ ਗੁੰਡੇ ਪਾਲੇ ਹੋਏ ਨੇ। ਆਖਰ ਕਿਉਂ ਇੰਨੇ ਜ਼ਿਆਦਾ ਅੱਗ ਬਬੂਲੇ ਹੁੰਦੇ ਹੋਏ ਨਜ਼ਰ ਆਏ ਕਰਨਲ ਪੁਸ਼ਪਿੰਦਰ ਬਾਠ ਦੇ ਪਤਨੀ? ਦਰਅਸਲ ਇੱਕ ਮਰੀਜ਼ ਦੇ ਕੋਲ ਪਹੁੰਚੇ ਜਿਸ ਦੇ ਨਾਲ ਪੁਲਿਸ ਦੇ ਵੱਲੋਂ ਕੋਈ ਧੱਕੇਸ਼ਾਹੀ ਕੀਤੀ ਗਈ ਆ, ਕੋਈ ਧੱਕੇਸ਼ਾਹੀ ਦੇ ਇਲਜ਼ਾਮ ਪੁਲਿਸ ਮੁਲਾਜ਼ਮਾਂ ਦੇ ਉੱਤੇ ਲਗਾਏ ਗਏ ਨੇ, ਜੋ ਕਿ ਇੱਕ ਡਰਾਈਵਰ ਦੱਸਿਆ ਜਾ ਰਿਹਾ। ਹਸਪਤਾਲ ਦੇ ਵਿੱਚ ਉਸ ਦਾ ਹਾਲ ਜਾਣਨ ਦੇ ਲਈ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਪਹੁੰਚੀ ਤੇ ਉੱਥੇ ਫਿਰ ਸਿੱਧੇ ਸ਼ਬਦਾਂ ਦੇ ਵਿੱਚ ਪੁਲਿਸ ਤੇ ਸਰਕਾਰ ਨੂੰ ਅਜਿਹੀਆਂ ਗੱਲਾਂ ਆਖ ਦਿੱਤੀਆਂ ਜਿਸ ਨੂੰ ਸੁਣ ਕੇ ਫਿਰ ਸ਼ਾਇਦ ਸਰਕਾਰ ਨੂੰ ਵੀ ਗੁੱਸਾ ਆ ਜਾਵੇ। ਕੀ ਕੁਝ ਕਿਹਾ ਤੇ ਕੀ ਹੱਕ ਦੇ ਵਿੱਚ ਐਲਾਨ ਕੀਤਾ, ਪੂਰੀ ਗੱਲਬਾਤ ਤੁਹਾਨੂੰ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਦੀ।
ਅਫੀਮ ਤਾਂ ਤੁਹਾਡੇ ਕੋਲੋਂ ਮਿਲਦੀ ਹੈ, ਬੰਦਿਆਂ ਕੋਲੋਂ ਨਹੀਂ। ਤੁਸੀਂ ਦਿੰਦੇ ਹੋ ਅਫੀਮ ਸਾਰੇ ਦੁਨੀਆ ਨੂੰ।
ਕਹਿੰਦੇ ਤੁਹਾਡੇ ਕੋਲ ਚਾਹੇ ਕੁਝ ਹੈਗਾ ਚਾਹੇ ਨਹੀਂ ਹੈਗਾ, ਤੁਹਾਡੇ ਤੇ ਪਰਚਾ ਅਸੀਂ ਪਾਵਾਂਗੇ ਪਾਵਾਂਗੇ, ਤੁਹਾਡਾ ਘਰ ਵੀ ਢਾਹਾਂਗੇ ਅਸੀਂ।
ਘਰ ਟਾਂਗ ਕੇ ਇਹਨਾਂ ਨੂੰ ਬੁਲਡੋਜ਼ਰ ਲਗਾ ਕੇ ਸਰਕਾਰ ਇਹ ਕਰ ਰਹੀ ਹੈ ਕਿ ਜਿਹੜੇ ਜੀ ਗਰੀਬ ਆਦਮੀ ਹੈ ਤੇ ਇਹਨਾਂ ਨੂੰ ਬੁਲਡੋਜ਼ਰ ਡਾਲ ਪਾ ਪਾ ਕੇ ਅਗਰ ਤੁਸੀਂ ਮਤਲਬ ਇੰਨਾ ਮਤਲਬ ਇਹਨਾਂ ਨੇ ਮਤਲਬ ਫਤਿਹਗੜ੍ਹ ਸਾਹਿਬ ਜਿੱਥੇ ਆਪਾਂ ਕਹਿੰਦੇ ਹਾਂ ਗੁਰੂਆਂ ਦੀ ਧਰਤੀ ਹੈ, ਇੱਥੇ ਵੀ ਅਹ, ਮਤਲਬ ਕੋਈ ਪੂਰਾ ਪੰਜਾਬ ਬਰਬਾਦ ਕਰਕੇ ਰੱਖਿਆ ਹੈ।
ਬਹੁਤ ਮੈਡਮ ਜੀ, ਪੂਰਾ ਮੈਡਮ ਜੀ ਸਭ
ਮਤਲਬ ਇਹਨਾਂ ਨੇ ਕਿ ਮੈਂ ਤੁਹਾਨੂੰ ਇੱਕ ਗੱਲ ਮੈਂ ਕਹੀ ਸੀ ਕਿ ਜਦੋਂ ਕਰਾਂ ਇਹ ਯੂਨੀਫਾਰਮ ਦੇ ਗੁੰਡੇ ਪਾਲੇ ਹੋਏ ਨੇ ਪੰਜਾਬ ਪੁਲਿਸ ਨੇ, ਕੋਈ ਪ- ਪੁਲਿਸ ਨਹੀਂ ਹੈ ਪੰਜਾਬ, ਆਪਣੇ ਰੱਖਿਆ ਕਿੱਥੇ ਕਰਨਗੇ ਸਾਡੀ?
ਗੁੰਡੇ ਨੇ ਜੀ, ਗੁੰਡੇ ਪੂਰੇ।
ਇਹ ਇਹ ਰੱਖਿਆ ਨਹੀਂ ਹੈ ਤਾਂ ਸਾਰੇ ਬ- ਪੂਰੇ ਪੰਜਾਬ ਦਾ ਯੂਥ ਤੇ ਪੂਰੇ ਪੰਜਾਬ ਨੂੰ ਮਾਰ ਖਾਣਗੇ।
ਸਾਰੀ ਰਾਤ ਮੇਰੇ ਕੱਪੜੇ ਘਰ ਨੂੰ ਜਾਓ, ਘਰ ਨੂੰ ਜਾਓ,
ਸਾਨੂੰ ਧਮਕੀਆਂ ਦੇ ਰਹੇ ਨੇ, ਕਹਿੰਦੇ ਵੀ ਘਰ ਨੂੰ ਜਾਓ। ਕੱਲ ਦੇ ਹੀ ਲੱਗੇ ਹੋਏ ਨੇ, ਕਹਿੰਦੇ ਘਰ ਨੂੰ ਜਾਓ।
ਕੌਣ ਤੁਹਾਨੂੰ ਧਮਕੀ ਦੇ ਰਿਹਾ ਇੱਥੇ?
ਐਸਐਸਪੀ ਐਸਐਸਪੀ ਸਾਹਿਬ ਦਾ ਨੰਬਰ
ਅਫਸਰ ਨੇ ਜੀ।
ਐਸਐਸਪੀ ਕੌਣ ਹੈ ਇੱਥੇ ਦਾ?
ਨੰਬਰ ਦਿਓ ਕਿਸੇ ਨੂੰ।
ਮੇਰੇ ਫਾਦਰ ਡਰਦੇ ਮਾਰੇ ਆ ਨਹੀਂ ਰਹੇ, ਕਹਿੰਦੇ ਫੋਨ ਤੇ ਬਾਰ ਬਾਰ ਨੂੰ ਕਹਿੰਦੇ ਘਰ ਨੂੰ
ਇਹ ਤੁਹਾਡੇ
ਬਾਹਰ ਬਾਹਰ।
ਜਾਓ।
ਬ੍ਰਦਰ ਹੈਗੇ?
ਇਹ ਮੇਰੇ ਬ੍ਰਦਰ ਨੇ ਜੀ।
ਇਹ ਮੇਰਾ ਭਰਾ ਹੈ।
ਤੁਹਾਨੂੰ ਡਰਨ ਦੀ ਤਾਂ ਦੇਖੋ, ਅਗਰ ਮੈਂ ਇੱਕ ਮੇਰੀ ਗੱਲ ਸੁਣੋ, ਮੈਂ ਅਗਰ ਇੱਕ ਲੇਡੀ ਹੋ ਕੇ ਆਪਣੇ ਬੇਟੇ ਹੋਰ ਆਪਣੇ ਪਰਿਵਾਰ ਆਪਣੇ ਪੰਜਾਬ ਲਈ ਖੜੀ ਹੋ ਸਕਦੀ ਹਾਂ, ਤੁਸੀਂ ਸਾਰੇ ਤੁਹਾਡੇ ਨਾਲ ਅਸੀਂ ਖੜੇ ਹਾਂ। ਦੇਖੋ, ਲੜਾਈ ਆਪਣੀ ਆਪੇ ਲੜਨੀ ਪੈਂਦੀ ਹੈ, ਮੈਂ ਵੀ ਇਕੱਲੇ ਲੜ ਰਹੀ ਹਾਂ, ਮਗਰ ਅਸੀਂ ਤੁਹਾਡੇ ਨਾਲ ਖੜੇ ਹਾਂ।
ਹਾਂ ਜੀ ਹਾਂ। ਬਸ।
ਪੰਜਾਬ ਤੇ ਆਪਾਂ ਕੋਈ ਅਤਿਆਚਾਰ ਨਹੀਂ ਹੋਣ ਦਾਂਗੇ। ਪੁਲਿਸ ਵਾਲੇ ਜਿਹੜੇ ਯੂਨੀਫਾਰਮ ਦੇ ਗੁੰਡੇ ਨੇ, ਉਹਨਾਂ ਨੂੰ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਕੱਢਣਾ ਪਏਗਾ ਬਾਹਰ। ਇਹ ਜਿਹੇ ਬੰਦੇ ਭਰਤੀ ਕਰੋ ਜਿਹੜੇ ਸਾਨੂੰ ਸੁਰੱਖਿਆ ਦੇਣ, ਨਾ ਕਿ ਸਾਨੂੰ ਗੁੰਡੇ ਕੁੱਟਣ।
ਇਹਨਾਂ ਨੇ ਜੀ ਮੇਰਾ ਕੁੜਤਾ ਪੂਰਾ ਖੂਨ ਨਾਲ ਭਿੱਜ ਗਿਆ, ਪਜਾਮਾ ਭਿੱਜ ਗਿਆ, ਬਨੈਣ ਭਿੱਜ ਗਈ। ਮੈਨੂੰ ਡੰਡੇ ਮਾਰ ਮਾਰ ਕੇ ਕਹਿੰਦੇ ਕੱਪੜੇ ਆ ਮੇਰਾ ਖੂਨ ਲੱਗਿਆ ਸਾਰਾ ਜੀ, ਕੱਪੜਿਆਂ ਦੇ ਜਿੰਨਾ ਵੀ ਖੂਨ ਲੱਗਿਆ ਜੀ।
ਉਹ ਮੁੰਡੇ ਦੇ ਕੱਪੜਿਆਂ ਦੇ ਵੀ ਇਹਦਾ ਖੂਨ ਲੱਗਿਆ ਹੋਇਆ ਜੀ। ਆਹ ਮੁੰਡੇ ਦੇ ਕੱਪੜਿਆਂ ਤੇ ਇਹਦਾ ਖੂਨ ਲੱਗਿਆ ਹੋਇਆ ਜੀ।
ਆ ਡਰਾਈਵਰ ਹੈ ਨਾ?
ਹਾਂ ਜੀ।
ਇਹ ਡਰਾਈਵਰ ਸੀ ਮੇਰਾ ਜੀ ਗੱਡੀ ਦਾ ਜੀ, ਗੱਡੀ ਅਸੀਂ ਦੋ ਜਣੇ
ਆ ਇੱਥੇ ਤਲੀਆਂ ਹੀ ਕੁੱਟੀ ਗਈ, ਸਾਰੀ ਰਾਤ
ਆ ਜਾ ਯਾਰ, ਕੋਠੇ ਤੇ
ਆ
ਤਲੀਆਂ ਹੀ ਕੁੱਟੀ।
ਫੋਨ ਕਰ, ਲੇਟ ਆ ਨਾ, ਫਿਰ ਕੋਠੇ ਫੋਨ ਕਰ ਲੈਂਦਾ।
ਇੱਥੇ ਮਾਰੀਆਂ ਸੋਟੀਆਂ ਜੀ, ਉਹਦੇ ਵਿਚਾਰੇ ਦੇ ਬਹੁਤ ਮਾਰੀਆਂ ਜੀ ਰਾਤ ਨੂੰ, ਤੇ ਇੱਥੇ ਡਾਂਗਾ ਮਾਰ ਮਾਰ ਕੇ ਸਾਨੂੰ ਕੁੱਟ ਕੁੱਟ ਕੇ ਲੈ ਕੇ ਆਏ ਨੇ ਚੱਕ ਕੇ
ਕੋਠੇ ਤੇ ਆ ਜਾ, ਫੋਨ ਨਾ ਕਰੀ ਹੁਣ। ਆਮ ਉੱਪਰ ਵਾਰਡ 'ਚ,
ਨਹੀਂ ਤੇ ਸਵੇਰੇ ਕੀ ਕਹਿੰਦੇ, ਕਿਉਂ
ਉੱਥੇ।
ਵਾਰਡ ਦੇ ਵਿੱਚ ਆ ਜਾ ਉੱਪਰ।
ਕੁੱਟਿਆ ਤੁਹਾਨੂੰ?
ਕਹਿੰਦੇ ਤੁਹਾਡੇ ਕੋਲ ਕੋਈ ਸਮਾਨ ਹੈ, ਦੱਸੋ ਕਿੱਥੇ ਹੈ ਸਮਾਨ। ਮੈਂ ਕਿਹਾ ਕੀ ਮੈਂ ਤੁਹਾਡੇ ਕੋਲ ਕੱਢੋ ਕਿੱਥੇ ਹੈ।
ਫੀਮ ਹੈ ਜੀ, ਕਹਿੰਦੇ ਤੁਹਾਡੇ ਕੋਲ ਫੀਮ ਕੱਢੋ ਕਿੱਥੇ ਆ। ਸਾਡੇ ਕੋਲ ਕਮੈਨਾ ਨਹੀਂ ਜੀ, ਇੱਕ ਪਰਿਵਾਰ ਚ ਸਭ ਤੋਂ ਵੱਧ ਕਮੈਨਾ ਪੂਰੇ ਇੰਡੀਆ ਸਾਡੇ ਕੋਲ।
ਸਾਡੇ ਕੋਲ ਨੇ
ਅਸੀਂ ਦੋ ਸੌ ਬੰਦਾ, ਸਾਡੇ ਕੋਲ ਚਾਰ ਪੰਜ ਕੋਲ ਦੋ ਸੌ ਬੰਦਾ ਕੰਮ ਕਰਦਾ।
ਦੋ ਸੌ ਬੰਦਾ ਕੰਮ ਕਰਦਾ ਸੀ, ਦੋ ਸੌ ਬੰਦੇ ਰੁਜ਼ਗਾਰ ਦੇ ਨੇ ਕਾਰ ਪਾਲਦਾ।
ਅਸੀਂ ਦੋ ਸੌ ਬੰਦੇ ਦਾ ਘਰ ਪਾਲਦੇ ਹਾਂ ਜੀ, ਆਪਦਾ ਕੰਮ ਘਰ ਪਾਲਦੇ ਹਾਂ।
ਇਹਨਾਂ ਨੇ ਜੇ ਜੇ ਜੀ ਇਹ ਪੁਲਿਸ ਵਾਲੇ ਇਹਨਾਂ ਨੇ ਇਹਨਾਂ ਦਾ ਘਰ ਨਹੀਂ ਭਰ ਰਹੇ ਨਾ ਤੁਸੀਂ, ਇਸ ਕਰਕੇ ਇਹਨਾਂ ਨੂੰ ਤਕਲੀਫ ਹੈ। ਜਿਹੜੇ ਗਰੀਬਾਂ ਦਾ ਘਰ ਭਰ ਰਹੇ ਹੋ, ਕਹਿੰਦੇ ਨੇ ਕਿ ਇਹਨਾਂ ਦਾ ਘਰ ਭਰੋ ਪਹਿਲੇ।
ਹਾਂ, ਸਾਡੇ ਕੋਲ
ਅਸੀਂ ਸਾਲ ਦੇ ਵਿੱਚੋਂ ਸੱਤ ਮਹੀਨੇ ਅੱਠ ਮਹੀਨੇ ਅਸੀਂ ਘਰ ਤੋਂ ਬਾਹਰ ਰਹਿੰਦੇ ਹਾਂ।
ਬਾਹਰ ਰਹਿੰਦੇ ਜੀ।
ਤੇ ਕੀ ਸਿਕਿਉਰਿਟੀ ਹੈ ਕੱਲ ਤੁਹਾਡੇ ਫੈਮਲੀਆਂ ਦੀ?
ਕੋਈ ਨਹੀਂ।
ਪੰਜਾਬ ਪੁਲਿਸ ਸਿਕਿਉਰਿਟੀ ਪ੍ਰੋਵਾਈਡ ਕਰਨੀ ਹੈ ਜਾਂ ਕਿ ਫਿਰ ਅ, ਬ- ਬ- ਗੁੰਡਾਗਰਦੀ ਕਰਨੀ ਹੈ? ਯੂਨੀਫਾਰਮ ਵਿੱਚ ਪਾ ਕੇ ਗੁੰਡਾਗਰਦੀ?
ਮੈਂ ਕਹਿੰਦਾ ਆਪਣਾ ਕੰਮ ਕਰਦੇ ਆ ਬਾਹਰ, ਸੱਤ ਮਹੀਨੇ ਘਰ ਤੋਂ ਬਾਹਰ ਰਹਿਣਾ ਸੌਖਾ ਨਹੀਂ ਹੈਗਾ ਜੀ, ਮੱਛਰਾਂ 'ਚ ਰਹਿੰਦੇ ਆ। ਦੇਖੋ ਆਹ ਹਾਲਤ ਜੀ।
ਉਦਣ ਆਈ ਸੀ ਅਸੀਂ ਗਿਆਰਾਂ ਬਾਰਾਂ ਵਜੇ ਆ ਗਏ।
ਨਹੀਂ ਤੇ ਮੈਂ ਤੁਹਾਡੇ ਨਾਲ ਇਹ ਤਾਂ ਅਸੀਂ ਤੁਹਾਡੇ ਨਾਲ ਖੜੇ ਹਾਂ, ਖਾਲੀ ਅਸੀਂ ਨਹੀਂ, ਪੂਰਾ ਪੰਜਾਬ ਤੁਹਾਡੇ ਨਾਲ ਖੜਾ ਹੈ ਜੀ।
ਹਾਂ, ਇਹ ਸਾਡਾ ਹਾਂ,
ਕੋਈ ਵੀ ਰਸਤਾ
ਬਸ ਸਾਨੂੰ ਤਾਂ ਰਸਤਾ ਦਿਖਾਓ ਜੀ, ਅਸੀਂ
ਅਸੀਂ ਤਾਂ
ਕੁਝ ਨਹੀਂ,
ਪਿੱਛੇ ਨਹੀਂ ਹਟਣਾ।
ਪਿੱਛੇ ਨਹੀਂ ਹਟਣਾ, ਸਾਨੂੰ ਰਸਤਾ ਦਿਖਾਓ ਜੀ
ਅਸੀਂ ਤੁਹਾਡੇ ਨਾਲ ਹਾਂ।
ਹਾਂ
ਔਰ ਅ- ਅ- ਹਰ ਬੰਦੇ ਨੂੰ ਤੁਹਾਨੂੰ ਕੀ ਕਹਿੰਦੇ, ਕੰਪਰੋਮਾਈਜ਼ ਕਰੋ?
ਉਹਨਾਂ ਦਾ।
ਹਾਂ ਜੀ,
ਕੌਣ ਕੌਣ ਕਹਿ ਰਿਹਾ ਹੈ
ਹਾਂ, ਕੰਪਰ
ਅਫਸਰਾਂ ਦੇ ਫੋਨ, ਡੈਡੀ ਦੇ ਫੋਨ ਤੇ ਆ ਰਹੇ ਨੇ ਜੀ,
ਕਿ ਕਿ- ਕਿਸ ਦਾ ਫੋਨ ਆ ਰਿਹਾ, ਦੱਸੋ।
ਡੈਡੀ ਦੇ ਫੋਨ।
ਵੀ ਦਿਓ ਲਾ ਦੇ ਆ ਰਹੇ ਨੇ ਜੀ। ਹੋਰ ਸਾਡੇ ਜਿਹੜੇ ਯਾਰ ਦੋਸਤ ਨੇ ਮਿਲਣ ਵਾਲੇ, ਉਹਨਾਂ ਕੋਲ ਫੋਨ ਤੇ ਫੋਨ ਜਾ ਕੇ ਵੀ ਤੁਸੀਂ ਘਰੇ ਜਾਓ।
ਨਹੀਂ, ਤੁਹਾਨੂੰ ਘਬਰਾਉਣ ਐਦਾਂ ਸਾਡੇ ਬੱਚੇ ਨਹੀਂ ਹੈ, ਸਾਡਾ ਪੰਜਾਬ ਦੇ ਬੱਚੇ, ਇਹਨਾਂ ਦੀ ਵਜ੍ਹਾ ਨਾਲ ਪੰਜਾਬ ਚੱਲ ਰਿਹਾ। ਇਹ ਇਹ ਤੁਹਾਡੇ ਘਰ ਚਲਾ ਰਹੇ ਨੇ, ਇਹਨਾਂ ਨੂੰ ਇਨਸਾਫ ਨਹੀਂ ਮਿਲ।
ਸੁਣਿਆ, ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਨੇ ਕਿਹਾ ਕਿ ਇਹ ਪੁਲਿਸ ਵਾਲੇ ਨਹੀਂ ਬਲਕਿ ਪੁਲਿਸ ਦੀ ਵਰਦੀ ਪਾ ਕੇ ਇਹ ਗੁੰਡੇ ਘੁੰਮਦੇ ਨੇ ਸੜਕਾਂ ਦੇ ਉੱਤੇ। ਇਹ ਗੱਲ ਕਿਉਂ ਕਹੀ? ਕਿਉਂਕਿ ਜਿਸ ਤਰੀਕੇ ਦੇ ਨਾਲ ਪਟਿਆਲਾ ਦੇ ਵਿੱਚ ਰਜਿੰਦਰਾ ਹਸਪਤਾਲ ਦੇ ਬਾਹਰ ਇੱਕ ਢਾਬੇ ਦੇ ਉੱਤੇ ਤੇਰਾਂ ਤੇ ਚੌਦਾਂ ਤਰੀਕ ਦੀ ਰਾਤ ਨੂੰ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ। ਹਾਲਾਂਕਿ ਨਾ ਹੀ ਪੁਲਿਸ ਮੁਲਾਜ਼ਮਾਂ ਨੂੰ ਪਤਾ ਸੀ, ਪੁਲਿਸ ਅਧਿਕਾਰੀਆਂ ਨੂੰ ਵੀ ਨਹੀਂ ਸੀ ਪਤਾ ਕਿ ਇਹ ਕਰਨਲ ਹੈ, ਪਰ ਦੂਜੇ ਪਾਸੇ ਕਰਨਲ ਪੁਸ਼ਪਿੰਦਰ ਤੇ ਉਸਦੇ ਬੇਟੇ ਦੇ ਨਾਲ ਜੋ ਕੁੱਟਮਾਰ ਹੋਈ, ਜੋ ਹੱਥੋਂ ਪਾਈ ਹੋਈ, ਉਸ ਦੀ ਵੀਡੀਓ ਵੀ ਸਾਹਮਣੇ ਆ ਚੁੱਕੀ ਸੀ। ਨਾ ਤਾਂ ਕਰਨਲ ਵਰਦੀ ਦੇ ਵਿੱਚ ਸੀ ਤੇ ਨਾ ਹੀ ਪੁਲਿਸ ਵਾਲੇ ਉਸ ਵੇਲੇ ਵਰਦੀ ਦੇ ਵਿੱਚ ਸੀ, ਨਾ ਹੀ ਉਹ ਡਿਊਟੀ ਤੇ ਸੀ, ਨਾ ਹੀ ਉਹ ਡਿਊਟੀ ਦੇ ਉੱਤੇ ਸੀ। ਇੱਕ ਆਮ ਨਾਗਰਿਕਾਂ ਦੀ ਲੜਾਈ ਹੋਈ, ਜਿਸ ਤੋਂ ਬਾਅਦ ਇਹ ਮਾਮਲਾ ਇੰਨਾ ਜ਼ਿਆਦਾ ਗਰਮਾ ਗਿਆ ਤੇ ਤੇ ਚਾਰ ਐਸਐਚਓ ਨੂੰ ਸਸਪੈਂਡ ਕਰ ਦਿੱਤਾ ਇਸ ਮਾਮਲੇ ਦੇ ਵਿੱਚ, ਬਲਕਿ ਉਹਨਾਂ ਦੇ ਨਾਲ ਜੋ ਸਾਥੀ ਸੀ ਉਹਨਾਂ ਦੇ ਉੱਤੇ ਵੀ ਬਾਏ ਨੇਮ ਪਰਚਾ ਦਰਜ ਕਰ ਦਿੱਤਾ। ਤਾਂ ਉਸ ਮਾਮਲੇ ਨੇ ਵੀ ਤੂਲ ਫੜੀ ਹੋਈ ਸੀ, ਪਟਿਆਲਾ ਦੇ ਵਿੱਚ ਧਰਨਾ ਵੀ ਲੱਗਿਆ ਸੀ। ਹੁਣ ਉਹ ਜਿਹੜਾ ਮਾਮਲਾ ਆ ਚੰਡੀਗੜ੍ਹ ਪੁਲਿਸ ਦੇ ਹਵਾਲੇ ਕਰ ਦਿੱਤਾ। ਉਸ ਮਾਮਲੇ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਸਿੱਟ ਬਣ ਚੁੱਕੀ, ਸਿੱਟ ਇਸ ਮਾਮਲੇ ਦੀ ਅਗਵਾਈ ਕਰ ਰਹੇ ਨੇ, ਸਿੱਟ ਇਸ ਮਾਮਲੇ ਦੀ ਜਿਹੜੀ ਜਾਂਚ ਕਰ ਰਹੀ ਹੈ। ਚਾਰ ਮਹੀਨਿਆਂ ਦਾ ਸਮਾਂ ਕਰਨਲ ਬਾਠ ਦੇ ਮਾਮਲੇ ਦੇ ਵਿੱਚ ਜਾਂਚ ਮੁਕੰਮਲ ਕਰਨ ਦੇ ਆਦੇਸ਼ ਜਿਹੜੇ ਨੇ ਕੋਰਟ ਦੇ ਵੱਲੋਂ ਦੇ ਦਿੱਤੇ ਗਏ ਸੀ ਤੇ ਹੁਣ ਸ਼ੁਰੂਆਤ ਹੋ ਚੁੱਕੀ ਆ। ਪਰ ਦੂਜੇ ਪਾਸੇ ਹੁਣ ਕਰਨਲ ਬਾਠ ਦੀ ਪਤਨੀ ਦੀ ਇਹ ਵੀਡੀਓ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਇਸ ਕਰਕੇ ਆ ਕਿਉਂਕਿ ਕਰਨਲ ਬਾਠ ਦੀ ਪਤਨੀ ਹੁਣ ਲੋਕਾਂ ਦੇ ਹੱਕ ਦੇ ਵਿੱਚ ਨਿੱਤਰਦੀ ਹੋਈ ਨਜ਼ਰ ਆ ਰਹੀ ਆ। ਪਰ ਲੋਕ ਜਿਹੜੇ ਕਹਿ ਰਹੇ ਨੇ ਕਿ ਇਸ ਬੀਬੀ ਨੇ ਤਾਂ ਜਿਹੜੀ ਆ ਲੀਡਰੀ ਚਮਕਾਉਣੀ ਸੀ, ਇਸ ਬੀਬੀ ਨੇ ਤਾਂ ਰਾਜਨੀਤੀ ਦੇ ਵਿੱਚ ਆਉਣਾ ਸੀ, ਇਸ ਕਰਕੇ ਹੁਣ ਇਹ ਸਾਰਾ ਜਿਹੜਾ ਤਾਮਝਾਮ ਰਚਿਆ ਗਿਆ, ਇਹ ਸਾਰਾ ਕੁਝ ਕੀਤਾ ਗਿਆ। ਕਹਿੰਦੇ ਪਹਿਲਾਂ ਬਠਿੰਡੇ ਦੇ ਵਿੱਚ ਤੁਹਾਨੂੰ ਯਾਦ ਹੋਵੇਗਾ, ਬਠਿੰਡਾ ਦੇ ਵਿੱਚ ਇੱਕ ਦੁਕਾਨ ਦੇ ਬਾਹਰ ਇੱਕ ਮਾਰਕੀਟ ਕਮੇਟੀ ਦੇ ਪ੍ਰਧਾਨ ਜੋ ਹਰਜਿੰਦਰ ਮਹਿਲਾ ਜਿਸ ਦਾ ਨਾਮ ਸੀ, ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਉਹ ਹਰਜਿੰਦਰ ਮਹਿਲਾ ਦੀ ਮੂੰਹ ਬੋਲੀ ਭੈਣ ਬਣੀ ਹੋਈ ਸੀ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ। ਤਾਂ ਉੱਥੇ ਵੀ ਕਹਿੰਦੇ ਸੰਸਕਾਰ ਨੂੰ ਲੈ ਕੇ ਇਹਨਾਂ ਦੇ ਵੱਲੋਂ ਕਾਹਲ ਕੀਤੀ ਗਈ ਸੀ ਕਿ ਸੰਸਕਾਰ ਕਰਵਾ ਦਿੱਤਾ ਜਾਵੇ ਜਲਦੀ, ਤਾਂ ਜੋ ਫਿਰ ਜਿਹੜਾ ਬਾਅਦ ਦੇ ਵਿੱਚ ਜੋ ਹੋਵੇਗਾ ਉਹ ਦੇਖੀ ਜਾਵੇਗੀ। ਤਾਂ ਇਲਜ਼ਾਮ ਉੱਥੇ ਵੀ ਲੱਗੇ ਸੀ। ਥੋੜੇ ਦਿਨ ਪਹਿਲਾਂ ਹਰਜਿੰਦਰ ਮਹਿਲਾ ਦੀ ਪਤਨੀ ਵੀ ਜਿਹੜੀ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਹੋਏ ਸੀ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪਹਿਲਾਂ ਮੇਰੇ ਨਾਲ ਇਹਨਾਂ ਦੇ ਵੱਲੋਂ ਮਾੜੀ ਕੀਤੀ ਗਈ ਆ, ਮੇਰੇ ਪਤੀ ਦਾ ਸੰਸਕਾਰ ਕਰਵਾ ਦਿੱਤਾ, ਜਿਸ ਨੂੰ ਆਪਣਾ ਭਰਾ ਮੰਨਦੀ ਸੀ ਉਸ ਦਾ ਸੰਸਕਾਰ ਕਰਵਾ ਦਿੱਤਾ ਸੀ ਇਨਸਾਫ ਮਿਲਣ ਤੋਂ ਪਹਿਲਾਂ ਪਹਿਲਾਂ। ਤਾਂ ਪਰ ਦੂਜੇ ਪਾਸੇ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਨੇ ਕਿਹਾ ਕਿ ਡੈੱਡ ਬੋਡੀ ਜਿਹੜੀ ਆ ਇੰਨੀ ਜ਼ਿਆਦਾ ਇਸ ਤਰੀਕੇ ਦੇ ਨਾਲ ਗਰਮੀ ਦੇ ਵਿੱਚ, ਧੁੱਪ ਦੇ ਵਿੱਚ ਇਸ ਤਰੀਕੇ ਨਾਲ ਰੱਖੀ ਹੋਈ ਸੀ, ਮੇਰੇ ਤੋਂ ਦੇਖਿਆ ਨਹੀਂ ਗਿਆ, ਮੈਂ ਕਿਹਾ ਵੀ ਸੰਸਕਾਰ ਕਰਵਾ ਦਿੱਤਾ ਜਾਵੇ। ਤਾਂ ਕਾਫੀ ਜ਼ਿਆਦਾ ਜਿਹੜੇ ਨਵੇਂ ਤੋਂ ਨਵੇਂ ਮੋੜ ਆ ਰਹੇ ਨੇ। ਹੁਣ ਲੋਕ ਸਵਾਲ ਖੜੇ ਕਰ ਰਹੇ ਨੇ ਕਿ ਆਖਰ ਇਸ ਤਰੀਕੇ ਦੇ ਨਾਲ ਲੀਡਰੀ ਚਮਕਾਉਣ ਦੇ ਲਈ ਜਿਹੜੇ ਬੀਬਾ ਇਹ ਸਾਰਾ ਕੁਝ ਕਰ ਰਹੇ ਨੇ। ਖੈਰ, ਕੀ ਮਕਸਦ ਆ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਦਾ? ਕਿਉਂਕਿ ਇੱਕ ਜੇਕਰ ਕਿਸੇ ਦੇ ਪਰਿਵਾਰ ਦੇ ਉੱਤੇ ਪੈਂਦੀ ਆ ਤਾਂ ਉਸ ਪਰਿਵਾਰ ਦੇ ਵਿੱਚ ਜੋ ਮੈਂਬਰ ਹੁੰਦਾ ਫਿਰ ਉਹ ਦੂਜਾ ਨਾਲ ਖੜਦਾ ਹੀ ਹੁੰਦਾ। ਤਾਂ ਆਖਰ ਮਕਸਦ ਕੀ ਆ, ਆਉਣ ਸੁਣਿਆ। ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਨੇ ਕਿਹਾ ਕਿ ਇਹ ਪੁਲਿਸ ਵਾਲੇ ਨਹੀਂ ਬਲਕਿ ਪੁਲਿਸ ਦੀ ਵਰਦੀ ਪਾ ਕੇ ਇਹ ਗੁੰਡੇ ਘੁੰਮਦੇ ਨੇ ਸੜਕਾਂ ਦੇ ਉੱਤੇ। ਇਹ ਗੱਲ ਕਿਉਂ ਕਹੀ? ਕਿਉਂਕਿ ਜਿਸ ਤਰੀਕੇ ਦੇ ਨਾਲ ਪਟਿਆਲਾ ਦੇ ਵਿੱਚ ਰਜਿੰਦਰਾ ਹਸਪਤਾਲ ਦੇ ਬਾਹਰ ਇੱਕ ਢਾਬੇ ਦੇ ਉੱਤੇ ਤੇਰਾਂ ਤੇ ਚੌਦਾਂ ਤਰੀਕ ਦੀ ਰਾਤ ਨੂੰ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ। ਹਾਲਾਂਕਿ ਨਾ ਹੀ ਪੁਲਿਸ ਮੁਲਾਜ਼ਮਾਂ ਨੂੰ ਪਤਾ ਸੀ, ਪੁਲਿਸ ਅਧਿਕਾਰੀਆਂ ਨੂੰ ਵੀ ਨਹੀਂ ਸੀ ਪਤਾ ਕਿ ਇਹ ਕਰਨਲ ਹੈ, ਪਰ ਦੂਜੇ ਪਾਸੇ ਕਰਨਲ ਪੁਸ਼ਪਿੰਦਰ ਤੇ ਉਸਦੇ ਬੇਟੇ ਦੇ ਨਾਲ ਜੋ ਕੁੱਟਮਾਰ ਹੋਈ, ਜੋ ਹੱਥੋਂ ਪਾਈ ਹੋਈ, ਉਸ ਦੀ ਵੀਡੀਓ ਵੀ ਸਾਹਮਣੇ ਆ ਚੁੱਕੀ ਸੀ। ਨਾ ਤਾਂ ਕਰਨਲ ਵਰਦੀ ਦੇ ਵਿੱਚ ਸੀ ਤੇ ਨਾ ਹੀ ਪੁਲਿਸ ਵਾਲੇ ਉਸ ਵੇਲੇ ਵਰਦੀ ਦੇ ਵਿੱਚ ਸੀ, ਨਾ ਹੀ ਉਹ ਡਿਊਟੀ ਤੇ ਸੀ, ਨਾ ਹੀ ਉਹ ਡਿਊਟੀ ਦੇ ਉੱਤੇ ਸੀ। ਇੱਕ ਆਮ ਨਾਗਰਿਕਾਂ ਦੀ ਲੜਾਈ ਹੋਈ, ਜਿਸ ਤੋਂ ਬਾਅਦ ਇਹ ਮਾਮਲਾ ਇੰਨਾ ਜ਼ਿਆਦਾ ਗਰਮਾ ਗਿਆ ਤੇ ਤੇ ਚਾਰ ਐਸਐਚਓ ਨੂੰ ਸਸਪੈਂਡ ਕਰ ਦਿੱਤਾ ਇਸ ਮਾਮਲੇ ਦੇ ਵਿੱਚ, ਬਲਕਿ ਉਹਨਾਂ ਦੇ ਨਾਲ ਜੋ ਸਾਥੀ ਸੀ ਉਹਨਾਂ ਦੇ ਉੱਤੇ ਵੀ ਬਾਏ ਨੇਮ ਪਰਚਾ ਦਰਜ ਕਰ ਦਿੱਤਾ। ਤਾਂ ਉਸ ਮਾਮਲੇ ਨੇ ਵੀ ਤੂਲ ਫੜੀ ਹੋਈ ਸੀ, ਪਟਿਆਲਾ ਦੇ ਵਿੱਚ ਧਰਨਾ ਵੀ ਲੱਗਿਆ ਸੀ। ਹੁਣ ਉਹ ਜਿਹੜਾ ਮਾਮਲਾ